ਦੀ ਕਾਪੀ, ਆਧਾਰ ਕਾਰਡ ਦੀ ਤੇ ਆਪਣਾ ਜਿਹੜਾ ਪ੍ਰੂਫ ਤੁਹਾਡਾ ਜਨਮ ਦਾ, ਉਹ ਲੈ ਕੇ ਆਉਣਾ। ਉਹ ਤੁਹਾਨੂੰ ਪੀਸੀਸੀ ਦਿੱਤੀ ਜਾਊਗੀ ਜਿਹੜੀ ਵਿਦੇਸ਼ ਜਾਣ ਵਾਸਤੇ ਐਮਬੈਸੀ ਦੇ ਵਿੱਚ ਕੰਮ ਆਉਂਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਕਿਸੇ ਦਾ ਕੋਈ ਪਾਸਪੋਰਟ ਹੈ ਤੁਹਾਡੇ ਭੈਣ ਭਰਾ ਵੱਡੇ ਦਾ ਜਾਂ ਡੈਡੀ ਦਾ ਜਾਂ ਮੰਮੀ ਦਾ, ਉਹ ਗੁੰਮ ਹੋ ਜਾਂਦਾ ਵਾ, ਉਹਦੇ ਵਾਸਤੇ ਤੁਸੀਂ ਇੱਥੇ ਆਉਣਾ ਸਾਡੇ ਕੋਲ, ਉਹਦੀ ਦੋ ਸੌ ਰੁਪਏ ਸਰਕਾਰੀ ਫੀਸ ਆ, ਉਹ ਦੇ ਕੇ ਤੇ ਤੁਸੀਂ ਉਹਦੀ ਗੁੰਮਸ਼ੁਦਗੀ ਸਾਡੇ ਕੋਲ ਲਿਖਾ ਸਕਦੇ ਜੀ, ਠੀਕ ਹੈ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ, ਇੱਕ ਤਰੀਕ ਤੋਂ ਇੱਕ ਕਾਨੂੰਨ ਦੇ ਵਿੱਚ ਅਮੈਂਡਮੈਂਟ ਕੀਤੀ ਹੈ, ਜਿਹੜਾ ਟ੍ਰੈਫਿਕ ਦਾ ਕਾਨੂੰਨ ਲਾਗੂ ਹੋ ਰਿਹਾ। ਤੁਸੀਂ ਤੁਹਾਡੇ ਵਿੱਚ ਕਿੰਨੇ ਬੱਚੇ ਆ ਜਿਹੜੇ ਆਪਣੇ ਵਹੀਕਲ ਤੇ ਆਉਂਦੇ ਸਕੂਲ, ਕੋਈ ਐਕਟਿਵਾ ਤੇ ਜਾਂ ਮੋਟਰਸਾਈਕਲ ਤੇ ਕੋਈ ਆਉਂਦਾ ਤੁਹਾਡੇ ਵਿੱਚੋਂ? ਇੱਕ ਤਰੀਕ ਤੋਂ ਜਾਂ ਘਰ ਜਾ ਕੇ ਚਲਾਉਂਦੇ ਹੋਵੇ ਬਾਜ਼ਾਰਾਂ ਦੇ ਵਿੱਚ, ਇੱਕ ਤਰੀਕ ਤੋਂ ਸਰਕਾਰ ਨੇ ਇੱਕ ਕਾਨੂੰਨ ਟ੍ਰੈਫਿਕ ਦਾ ਲਾਗੂ ਕੀਤਾ ਕਿ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ ਉਹ ਟੂ ਵੀਲਰ ਟੂ ਵੀਲਰ ਦੇ ਵਿੱਚ ਮੋਟਰਸਾਈਕਲ ਜੋ ਵੀ ਆ, ਐਕਟਿਵਾ ਵਗੈਰਾ ਤੇ ਫੋਰ ਵੀਲਰ ਕਾਰ ਜਾਂ ਹੋਰ ਕੋਈ ਵਹੀਕਲ ਜਿਹੜਾ ਚਾਰ ਚਾਰ ਪਹੀਆ ਵਾਹਨ ਆ, ਉਹ ਆਉਂਦਾ, ਉਹ ਨਹੀਂ ਚਲਾ ਸਕਦੇ। ਅਠਾਰਾਂ ਸਾਲ ਤੋਂ ਘੱਟ ਬੱਚਾ ਕੋਈ ਵੀ ਜਿਹੜਾ ਵਾ ਇਹ ਨਹੀਂ ਚਲਾ ਸਕਦਾ ਟੂ ਵੀਲਰ ਔਰ ਫੋਰ ਵੀਲਰ। ਇਹਦੀ ਸਰਕਾਰ ਨੇ ਪੱਚੀ ਹਜ਼ਾਰ ਰੁਪਏ ਜੁਰਮਾਨਾ, ਔਰ ਜਿਸ ਦੇ ਨਾਂ ਤੇ, ਜੇ ਤੁਹਾਡੀ ਮੰਮੀ ਦੇ ਨਾਂ ਤੇ ਗੱਡੀ ਆ ਜਾਂ ਡੈਡੀ ਦੇ ਨਾਂ ਤੇ, ਉਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ। ਆ ਇਸ ਤੋਂ ਇਲਾਵਾ ਜੇ ਮੰਨ ਲਓ ਤੁਸੀਂ ਕਿਸੇ ਕੋਲ ਵਹੀਕਲ ਤੁਹਾਨੂੰ ਕਿਸੇ ਨੇ ਦੇ ਦਿੱਤਾ ਮੰਗਵਾ ਵੀ ਜਾ ਬੇਟੇ ਉੱਧਰ ਚੱਲ ਜਾ, ਲੋਕ ਤੁਹਾਡੇ ਮਾਤਾ ਪਿਤਾ ਦਾ, ਵੱਡੇ ਭੈਣ ਭਰਾ ਦਾ ਮੋਬਾਈਲ ਗੁੰਮ ਹੋ ਜਾਂਦਾ, ਠੀਕ ਹੈ, ਤੁਸੀਂ ਉਹਦਾ ਉਹਦਾ ਈ ਐਮ ਆਈ ਨੰਬਰ ਨੋਟ ਕਰ ਲੈਣਾ ਤੇ ਸਾਡੇ ਕੋਲ ਆਹ ਫਾਰਮ ਭਰ ਕੇ ਤੇ ਉਹਦੀ ਗੁੰਮਸ਼ੁਦਗੀ ਲਿਖਾ ਸਕਦੇ ਜੀ। ਇਹਦੀ ਵੀਹ ਰੁਪਏ ਸਰਕਾਰੀ ਫੀਸ ਹੁੰਦੀ ਹੈ। ਵੀਹ ਰੁਪਏ ਸਰਕਾਰੀ ਫੀਸ ਦੇ ਕੇ ਤੁਸੀਂ ਆਪਣਾ ਮੋਬਾਈਲ ਦੀ ਗੁੰਮਸ਼ੁਦਗੀ ਲਿਖਾ ਕੇ ਆਪਣਾ ਨਵਾਂ ਸਿਮ ਲੈ ਸਕਦੇ ਜੀ। ਜਦੋਂ ਅਸੀਂ ਗੁੰਮਸ਼ੁਦਗੀ ਲਿਖਾਂਗੇ, ਉਹ ਨਾਲ ਹੀ ਉਹਦਾ ਈ ਐਮ ਆਈ ਨੰਬਰ ਜਿਹੜਾ ਹੁੰਦਾ ਉਹਦਾ, ਉਹ ਬਲੌਕ ਲਿਸਟ 'ਚ ਪੈ ਜਾਂਦਾ। ਜਾਂ ਅਸੀਂ ਇੱਕ ਐਪ ਹੈਗੀ ਆ ਸੀ ਈ I R, ਉਹਦੇ ਬਾਰੇ ਤੁਹਾਨੂੰ ਦੱਸ ਸਮਝਾ ਦਾਂਗੇ, ਉਹਦੇ ਨਾਲ ਤੁਹਾਡਾ ਜਿਹੜਾ ਕੋਈ ਗਲਤ ਇਸਤੇਮਾਲ ਨਹੀਂ ਕਰ ਸਕਦਾ ਉਹਦਾ। ਦੂਸਰਾ ਹੈਗਾ ਆਰਟੀਕਲ ਦਾ, ਆਰਟੀਕਲ ਦਾ ਫਾਰਮ ਹੈਗਾ। ਇਹਦੇ ਨਾਲ ਤੁਹਾਡਾ ਕੋਈ ਵੀ ਡਾਕੂਮੈਂਟਸ, ਜਿਵੇਂ ਤੁਹਾਡੇ ਮਾਤਾ ਪਿਤਾ ਦੇ ਕੋਲ ਵਹੀਕਲ ਹੋਊਗਾ, ਉਹਦਾ ਕੋਈ ਲਾਇਸੈਂਸ ਉਹਨਾਂ ਦਾ ਡਿੱਗ ਪੈਂਦਾ, ਕੋਈ ਆਰਸੀ ਡਿੱਗ ਪੈਂਦੀ ਆ, ਠੀਕ ਹੈ, ਕੋਈ ਮੋਬਾਈਲ ਦੀ ਸਿਮ ਡਿੱਗ ਪੈਂਦੀ ਆ, ਕੋਈ ਜਿਵੇਂ ਅੱਜ ਕੱਲ੍ਹ ਡਾਕਖਾਨੇ 'ਚ ਕੋਈ ਪਾਲਿਸੀ ਕਰਾਉਣ ਜਾਂਦਾ, ਉਹਨਾਂ ਦੀ ਪਾਲਿਸੀ ਉਹਨਾਂ ਦੇ ਕੋਲ ਡਿੱਗ ਪੈਂਦੀ, ਕੁਛ ਵੀ ਐਨੀ ਡਾਕੂਮੈਂਟਸ, ਘਰ ਦੀ ਰਜਿਸਟਰੀ ਛੱਡ ਕੇ, ਘਰ ਦੀ ਰਜਿਸਟਰੀ ਉਹ ਥਾਣੇ ਦੇ ਵਿੱਚ ਲਿਖੀ ਜਾਂਦੀ, ਠੀਕ ਹੈ। ਤੇ ਉਹਦੇ ਵਾਸਤੇ ਆਹ ਕੋਈ ਵੀ ਤੁਹਾਡਾ ਡਾਕੂਮੈਂਟਸ ਡਿੱਗ ਪੈਂਦਾ, ਉਹ ਤਾਂ ਤੁਸੀਂ ਸਾਡੇ ਕੋਲ ਆ ਕੇ ਬੇਝਿਜਕ ਆ ਕੇ ਲਿਖਾ ਸਕਦੇ ਜੀ। ਆਪਣੇ ਮਾਤਾ ਪਿਤਾ ਨੂੰ ਇਹਦੇ ਬਾਰੇ ਜ਼ਰੂਰ ਦੱਸਣਾ, ਕੋਈ ਆਰਸੀ, ਕੋਈ ਲਾਇਸੈਂਸ, ਕੋਈ ਮੋਬਾਈਲ ਸਿਮ, ਕੋਈ ਤੁਹਾਡਾ ਜਿਵੇਂ ਤੁਸੀਂ ਸਕੂਲ ਦੇ ਬੱਚੇ ਜੇ, ਤੁਹਾਡਾ ਕੋਈ ਸਰਟੀਫਿਕੇਟ ਗੁੰਮ ਹੋ ਜਾਂਦਾ, ਠੀਕ ਹੈ, ਅਚਾਨਕ ਤੁਸੀਂ ਆਉਣ ਡਏ ਜੇ ਜਾਣ ਡਏ, ਤੁਹਾਡੇ ਬੈਗ ਵਿੱਚੋਂ ਡਿੱਗ ਪੈਂਦਾ, ਉਹ ਤੁਸੀਂ ਸਾਡੇ ਕੋਲ ਆ ਕੇ ਲਿਖਾ ਸਕਦੇ ਜੀ, ਠੀਕ ਹੈ। ਇਹ ਵੀਜ਼ਾ, ਇਹਦਾ ਮਤਲਬ ਹੈਗਾ ਜੇ ਤੁਸੀਂ ਕਿਸੇ ਵਿਦੇਸ਼ ਜਾਣ ਵਾਸਤੇ ਸਾਡੇ ਕੋਲ ਪੀਸੀਸੀ ਲੈਣੀ ਹੈ, ਇਹਦਾ ਫਾਰਮ ਹੈਗਾ ਪੀਸੀਸੀ ਫਾਰ ਵੀਜ਼ਾ। ਅਗਰ ਤੁਸੀਂ ਵਿਦੇਸ਼ ਜਾਣਾ ਵਾ, ਆਪਣਾ ਪਾਸਪੋਰਟ, ਆਧਾਰ ਕਾਰਡ ਲਿਆਓਗੇ ਤੇ ਅਸੀਂ ਤੁਹਾਡੇ ਘਰੋਂ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਇੱਕ ਸਰਟੀਫਿਕੇਟ ਦੇ ਦਾਂਗੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਾ। ਉਹਦੇ ਨਾਲ ਕੋਈ ਵੀ ਬੱਚਾ ਵਿਦੇਸ਼ ਜਾ ਸਕਦਾ, ਤੁਹਾਡਾ ਭੈਣ ਭਰਾ ਕੋਈ ਵੀ ਆ, ਉਹ ਵਿਦੇਸ਼ ਜਾ ਸਕਦਾ, ਠੀਕ ਹੈ। ਇਸ ਤੋਂ ਅੱਗੇ ਹੈਗਾ ਕਰੈਕਟਰ ਵੈਰੀਫਿਕੇਸ਼ਨ। ਕਰੈਕਟਰ ਵੈਰੀਫਿਕੇਸ਼ਨ ਦਾ ਮਤਲਬ ਤੁਸੀਂ ਕਿਸੇ ਕੰਪਨੀ ਦੇ ਵਿੱਚ ਜੌਬ ਕਰਦੇ ਆ ਜਾਂ ਕਿਤੇ ਹੋਰ ਭਰਤੀ ਵੇਖਣ ਜਾਣਾ ਵਾ, ਕੁਛ ਵੀ ਜਿਹੜਾ ਤੁਹਾਡੇ ਕੋਲ ਤੁਹਾਨੂੰ ਕੋਈ ਕਹਿੰਦਾ ਕਿ ਤੁਹਾਡਾ ਕਰੈਕਟਰ ਦਾ ਸਰਟੀਫਿਕੇਟ ਲਿਆ ਕੇ ਦਿਖਾਓ। ਕਰੈਕਟਰ ਦਾ ਮਤਲਬ ਤੁਸੀਂ ਤੁਹਾਡੇ ਖਿਲਾਫ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ ਹੈਗਾ, ਉਹਦੇ ਵਾਸਤੇ ਤੁਸੀਂ ਕਰੈਕਟਰ ਸਰਟੀਫਿਕੇਟ ਚਾਹੀਦਾ। ਪੰਤਾਲੀ ਤਰ੍ਹਾਂ ਦੀਆਂ ਸੇਵਾਵਾਂ ਹੁੰਦੀਆਂ ਜਿਹੜੀਆਂ ਅਸੀਂ ਪਬਲਿਕ ਨੂੰ ਦਿੰਦੇ ਹਾਂ। ਉਹਦੇ ਵਿੱਚ
ਇਹ ਬੱਚੇ ਥੋੜਾ ਪਿਛਾਂਹ ਹੋ।